ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਦੇ ਮਹਾਂਵਾਕਾਂ ਅਨੁਸਾਰ ਕਾਦਰ ਜਿਹੜਾ ਹੈ ਉਹ ਆਪਣੀ ਕੁਦਰਤ ਦੇ ਵਿੱਚ ਵਸਦਾ। ਸੋ ਕੁਦਰਤ ਦੇ ਨਾਲ ਪਿਆਰ ਕਰੀਏ ਤੇ ਕੁਦਰਤ ਦੇ ਦਾ ਮਾਲਕ ਆਪਣੇ ਆਪ ਖੁਸ਼ ਹੁੰਦਾ। ਸੋ ਅੱਜ ਬਹੁਤ ਵੱਡੀ ਲੋੜ ਆ ਦੁਨੀਆ ਭਰ ਦੇ ਵਿੱਚ ਗਲੋਬਲ ਵਾਰਮਿੰਗ ਦਾ ਜੋ ਅਲਾਰਮ ਵੱਜ ਰਿਹਾ, ਜਿਹਦੇ ਵਿੱਚ ਪੰਜਾਬ ਜਿਹੜਾ ਹੈ, ਖਾਸ ਕਰਕੇ ਨੌ ਜ਼ਿਲ੍ਹੇ ਜਿਹੜੇ ਹੈ ਉਹਦੀ ਮਾਰ ਹੇਠ ਆ ਚੁੱਕੇ ਆ। ਸੋ ਪੰਜਾਬ ਨੂੰ ਹਰਿਆ ਭਰਿਆ ਕਰਨ ਵਾਸਤੇ ਲਗਾਤਾਰ ਇਹ ਬੂਟੇ ਲਾਈ ਜਾ ਰਹੇ ਆ। ਸੋ ਇਹ ਬੂਟੇ ਵੱਡੇ ਕਰਕੇ ਲਾਏ ਜਾਂਦੇ ਆ ਤਾਂ ਕਿ ਇਹਨਾਂ ਨੂੰ ਜਿਹੜਾ ਹੈ ਟਰੀ ਗਾਰਡ ਲਾਉਣ ਦੀ ਲੋੜ ਨਾ ਪਵੇ। ਇਹ ਬੂਟੇ ਤਲਵੰਡੀ ਮਾਧੋ ਤੋਂ ਮੋਠਾਂਵਾਲ, ਇਹ ਨਵੀਂ ਬਣੀ ਹੈ ਸੜਕ ਤੇ ਇਹਦੇ ਆਲੇ ਦੁਆਲੇ ਬੂਟੇ ਲੱਗ ਰਹੇ ਆ। ਸੋ ਸਾਰਿਆਂ ਨੂੰ ਜਿਹੜੇ ਹੈ ਆਪਣੇ ਖੇਤਾਂ ਦੇ ਵਿੱਚ, ਮੋਟਰਾਂ ਦੇ ਉੱਤੇ, ਹਰ ਮੋਟਰ ਦੇ ਉੱਤੇ ਪੰਜ ਪੰਜ ਬੂਟੇ ਸਾਨੂੰ ਲਾਉਣੇ ਚਾਹੀਦੇ ਆ, ਤੇ ਕਿਉਂਕਿ ਬੂਟੇ ਹੀ ਜਿਹੜੇ ਹੈ ਸਾਨੂੰ ਆਕਸੀਜਨ ਦਿੰਦੇ ਆ, ਏਸੀ ਅਸੀਂ ਸਾਨੂੰ ਆਕਸੀਜਨ ਨਹੀਂ ਦਿੰਦੇ। ਅੱਗੇ ਅਸੀਂ ਦਰਖਤਾਂ ਥੱਲੇ ਬਹਿੰਦੇ ਸੀ, ਸਾਨੂੰ ਆਕਸੀਜਨ ਮਿਲਦੀ ਸੀ। ਹੁਣ ਏਸੀਆਂ ਥੱਲੇ ਚਲੇ ਗਏ, ਆਕਸੀਜਨ ਘਟਦੀ ਜਾਂਦੀ ਹੈ, ਉਹ ਠੰਡ ਸਾਨੂੰ ਦਿੰਦੇ ਆ, ਉਹਦੇ ਨਾਲ ਬਾਹਰ ਗਰਮੀ ਵੱਧਦੀ ਹੈ। ਸੋ ਵੱਧ ਤੋਂ ਵੱਧ ਦਰਖਤ ਲਾਈਏ। ਆਹ ਦਿਨ ਜਿਹੜਾ ਸਾਉਣ ਦਾ ਮਹੀਨਾ, ਇਹ ਬੂਟੇ ਲਾਉਣ ਦਾ ਮਹੀਨਾ, ਵੱਧ ਤੋਂ ਵੱਧ ਜਿੱਥੇ ਵੀ ਥਾਂ ਮਿਲਦੀ ਹੈ, ਬਾਣੀ ਕਹਿੰਦੀ ਜਿੱਥੇ ਜਾਏ ਬਈਏ ਭਲਾ ਕਹੀਏ। ਜਿੱਥੇ ਵੀ ਅਸੀਂ ਰਹਿ ਰਹੇ ਹਾਂ, ਜਿਸ ਦੇਸ਼ ਵਿੱਚ ਰਹਿ ਰਹੇ ਹਾਂ, ਵਿਦੇਸ਼ ਵਿੱਚ ਰਹਿ ਰਹੇ ਹਾਂ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਆਪਣੇ environment ਦੇ ਨਾਲ, ਵਾਤਾਵਰਣ ਨਾਲ ਪਿਆਰ ਕਰੀਏ। ਤੇ ਬਾਬੇ ਨਾਨਕ ਦੇ ਉਹ ਬਚਨ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ ਦੇ ਮਹਾਵਾਕਾਂ ਅਨੁਸਾਰ ਗੁਰੂ ਦੀਆਂ ਖੁਸ਼ੀਆਂ ਲਈਏ ਤੇ ਰੱਬੀ ਬਖਸ਼ਿਸ਼ਾਂ ਪਾਈਏ, ਵੱਧ ਤੋਂ ਵੱਧ ਬੂਟੇ ਲਾਈਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।